ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਲੋਕ ਵੀ ਗੱਲਾਂ ਕਰਦੇ ਨੇ ਤੇ ਪੋਲੀਟੀਸ਼ੀਅਨ ਵੀ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਸੇਫ ਨਹੀਂ, ਪੰਜਾਬ ਦੇ ਵਿੱਚ ਆਪਣੇ ਆਪ ਨੂੰ ਕੋਈ ਸੁਰੱਖਿਅਤ ਮਹਿਸੂਸ ਨਹੀਂ ਕਰਦਾ, ਕਿਸੇ ਵੇਲੇ ਵੀ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ। ਪਰ ਕੀ ਰੱਬ ਦਾ ਘਰ ਵੀ ਸੇਫ ਨਹੀਂ? ਇਹ ਕਦੇ ਅਸੀਂ ਸੋਚ ਸਕਦੇ ਹਾਂ, ਪਰ ਇਹ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ। ਸੱਚਖੰਡ Sri HarmandirSahib, ਜਿੱਥੇ ਅਕੀਦਾ ਕਰਦਾ ਦੁਨੀਆ ਦਾ ਹਰ ਇਨਸਾਨ, ਜਿੱਥੇ ਇੱਕ ਲੱਖ ਤੋਂ ਵੱਧ ਰੋਜ਼ ਲੋਕ ਨਤਮਸਤਕ ਹੁੰਦੇ ਨੇ, ਉਸ ਪਵਿੱਤਰ ਸਥਾਨ ਨੂੰ ਵਾਰ-ਵਾਰ ਉਡਾਉਣ ਦੀ ਧਮਕੀ ਮਿਲ ਰਹੀ ਹੈ। ਇਸੇ ਦੌਰਾਨ ਪੁਲਿਸ ਦੇ ਦਾਅਵਿਆਂ ਵਿਚਾਲੇ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਮੁੜ ਤੋਂ ਮਿਲੀ ਧਮਕੀ। ਮੁੜ ਈਮੇਲ ਰਾਹੀਂ ਆਰਡੀਐਕਸ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਸ਼੍ਰੋਮਣੀ ਕਮੇਟੀ ਸਕੱਤਰੇਤ ਨੂੰ ਇਹ ਈਮੇਲ ਭੇਜੀ ਗਈ ਹੈ। ਪੁਲਿਸ ਨੇ ਥੋੜਾ ਸਮਾਂ ਪਹਿਲਾਂ ਹੀ ਇਸ ਮਾਮਲੇ ਦੇ ਵਿੱਚ ਮੁੱਖ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈਣ ਦਾ ਦਾਅਵਾ ਕੀਤਾ ਸੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਸਾਫਟਵੇਅਰ ਇੰਜੀਨੀਅਰ ਸ਼ੁਭਮ ਦੂਬੇ ਨੂੰ ਫਰੀਦਾਬਾਦ ਤੋਂ ਕਾਬੂ ਕਰਨ ਦਾ ਦਾਅਵਾ ਕੀਤਾ। ਹੁਣ ਤੱਕ ਛੇ ਈਮੇਲ ਰਾਹੀਂ ਧਮਕੀਆਂ ਆ ਚੁੱਕੀਆਂ ਨੇ। ਧਮਕੀਆਂ ਤੋਂ ਬਾਅਦ SGPC ਦਾ ਬਿਆਨ ਆਇਆ ਕਿ ਸਰਕਾਰ ਇਸ ਮਸਲੇ ਨੂੰ ਗੰਭੀਰਤਾ ਨਾਲ ਲਵੇ। ਜੇ ਦੋ ਦਿਨਾਂ ਦੇ ਵਿੱਚ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਤਾਂ ਗ੍ਰਹਿ ਮੰਤਰੀ AmitShah ਨਾਲ ਅਸੀਂ ਮੁਲਾਕਾਤ ਕਰਾਂਗੇ। ਸਾਂਸਦ ਗੁਰਦੀ ਗੁਰਜੀਤ ਔਜਲਾ ਤੇ ਪ੍ਰਤਾਪ ਬਾਜਵਾ ਵੀ ਦਰਬਾਰ ਸਾਹਿਬ ਪਹੁੰਚੇ। ਗੁਰਦੀ ਗੁਰਜੀਤ ਔਜਲਾ ਨੇ ਸੁਰੱਖਿਆ ਦਾ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ Amritsar ਸਿਟੀ ਨੂੰ ਨੋ ਵਾਰ ਸਿਟੀ ਐਲਾਨਿਆ ਜਾਵੇ। ਸੋ ਗੁਰਪ੍ਰੀਤ ਭੁੱਲਰ ਹੋਰਾਂ ਦਾ ਕੀ ਸਟੇਟਮੈਂਟ ਆਈ ਸੀ, ਪਹਿਲਾਂ ਇਹ ਸੁਣ ਲਓ ਤੁਸੀਂ।
ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ, ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦਾਬਾਦ ਪਹੁੰਚੇ। ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ, ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਸ਼ੁਭਮ ਦੁਬੇ ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਹਨੂੰ ਅਸੀਂ ਰਾਉਂਡ ਅਪ ਕੀਤਾ। ਉਹਦੀ ਡਿਟੇਲ ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਦੇ ਡਿਵਾਈਸਸ ਜਿਹੜੇ ਲੈਪਟਾਪ ਤੇ ਫੋਨ, ਉਹ ਵੀ ਕਬਜ਼ੇ 'ਚ ਲਏ ਗਏ ਹੈ ਔਰ ਇਹਦੀ ਜਿਹੜੀ ਕੁਆਲੀਫਿਕੇਸ਼ਨ ਹੈ, ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ 'ਚ ਕੰਮ ਕਰ ਚੁੱਕੇ ਹੈ। ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ੀਅਲ ਸਕਸੈਸ ਮਿਲੀ ਹੈ, ਕਿਉਂਕਿ ਜਿੰਨੀ ਦੇਰ ਤੱਕ ਬਿਲਕੁਲ ਪਿਨ ਪੁਆਇੰਟ ਨਹੀਂ ਹੁੰਦਾ, ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ, ਸਰਵਿਸ ਪ੍ਰੋਵਾਈਡਰਸ ਤੋਂ, ਉਹ ਤੇ ਅਸੀਂ ਕੰਮ ਕਰ ਰਹੇ ਹਾਂ। ਬਟ ਜਿਹੜੀ ਫਸਟ ਮੇਲ ਆਈ ਸੀ, ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ।
ਹੂੰ ਸੋ ਇਹਨਾਂ ਦਾ ਦਾਅਵਾ ਹੈ ਕਿ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਿਨ ਪੁਆਇੰਟ ਜਦ ਤੱਕ ਨਹੀਂ ਹੋ ਜਾਂਦਾ ਤਦ ਤੱਕ ਕੁਝ ਕਹਿ ਨਹੀਂ ਜਾ ਸਕਦਾ। ਫਿਲਹਾਲ ਜਿਹੜੀ ਫਸਟ ਈਮੇਲ ਰਾਹੀਂ ਧਮਕੀ ਆਈ ਸੀ, ਉਹਦੇ ਮੁਤਲਕ ਅਸੀਂ ਇਸ ਬੰਦੇ ਨੂੰ ਹਿਰਾਸਤ ਦੇ ਵਿੱਚ ਲਿਆ। ਇਸੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੁਬਾਰਾ ਧਮਕੀ ਆਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਤਸਦੀਕ ਕੀਤਾ।
ਇਹ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਅੱਜ ਵੀ ਉਹਨਾਂ ਤੋਂ ਬਾਅਦ ਈਮੇਲ ਆਈ ਹੈ। ਸੀਐਮ ਨੇ ਅੱਜ ਇੱਕ ਜਿਹੜੀ ਸਟੇਟਮੈਂਟ ਦਿੱਤੀ ਉਹ ਬਹੁਤ ਹਲਕੀ ਹੈ। ਸਾਡੇ ਮਨ ਨੂੰ ਦੁੱਖ ਵੀ ਲੱਗਦਾ ਤੇ ਸੱਟ ਵੀ ਵੱਜਦੀ ਹੈ।
ਯਾਨੀ ਸੰਜੀਦਗੀ ਦੇ ਨਾਲ ਨਹੀਂ ਲਿਆ।
ਸੰਜੀਦਗੀ ਨਾਲ ਡੀਪਲੀ ਉਹਨੇ ਸੀਰੀਅਸਲੀ ਤੌਰ ਤੇ ਉਸ ਨੂੰ ਨਹੀਂ ਲਿਆ। ਇਹ ਸੀਰੀਅਸਲੀ ਇਸ਼ੂ ਹੈਗਾ ਜਿਹੜੀ ਮੈਂ ਗੱਲ ਹੁਣ ਕਹਿਣਾ ਚਾਹੁੰਦਾ, ਕਿਉਂਕਿ ਈਮੇਲ ਅੱਜ ਵੀ ਆਈ ਆ, ਪੁੱਛ ਕੇ ਲਈ ਬੰਦਾ ਆਪਾਂ ਪਹਿਲਾਂ ਹਿਰਾਸਤ ਵਿੱਚ ਲਿਆ ਆ, ਤੇ ਜੇ ਹਿਰਾਸਤ ਲਈ ਲਿਆ, ਮੈਨੂੰ ਜੋ ਮੇਰੀ ਮੇਰਾ ਮਨ ਕਹਿੰਦਾ ਇਹਦੇ ਪਿੱਛੇ ਵੱਡੀਆਂ ਤਾਕਤਾਂ ਆ, ਕੋਈ ਏਜੰਸੀ ਹੋ ਸਕਦੀ, ਕੋਈ ਗਰੁੱਪ ਹੋ ਸਕਦਾ। ਕਿਉਂਕਿ ਜੇ ਅੱਜ ਈਮੇਲ ਆਈ ਹੈ, ਇਹਦਾ ਮਤਲਬ ਇੱਕ ਬੰਦਾ ਨਹੀਂਗਾ। ਅਸੀਂ ਦੇਖੋ ਇੱਕ ਅੱਧਾ ਦਿਨ ਦੇਖਾਂਗੇ, ਨਹੀਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹਿੰਦੁਸਤਾਨ ਦੇ ਹੋਮ ਮਿਨਿਸਟਰ AmitShah ਨਾਲ ਜਾ ਕੇ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਆਪਣਾ ਜਿਹੜੀ ਇਹ ਜਿੱਦਾਂ ਦਾ ਲੱਗਦਾ ਹੈਗਾ, ਕਿਉਂਕਿ ਪੰਜ ਛੇ ਲਗ ਦਿਨ ਲਗਾਤਾਰ ਥੋੜ੍ਹਾ ਕੋਈ ਇਹ ਧਮਕੀ, ਜੇ ਕੋਈ ਸ਼ਰਾਰਤ ਕਰਨੀ ਹੋਵੇ ਤੇ ਇੱਕ ਅੱਧਾ ਦਿਨ ਕੋਈ ਕਰ ਸਕਦਾ। ਜੇ ਪੰਜ ਛੇ ਦਿਨ ਜਿਹੜੀ ਇਹ ਸ਼ਰਾਰਤ ਹੁੰਦੀ ਵੀ ਸ਼ਰਾਰਤ ਹੀ ਲਾ ਲਓ, ਹੁੰਦਾ ਪਿਆ ਵਰਤਾਰਾ ਹੁੰਦਾ ਪਿਆ, ਇੱਥੋਂ ਵੱਡੀ ਸਾਜ਼ਿਸ਼ ਹੈ।
ਕੋਈ ਨਾ ਕੋਈ ਵੱਡੀ ਸਾਜ਼ਿਸ਼ ਹੈ।
ਹੂੰ ਸੋ ਵੱਡੀ ਸਾਜ਼ਿਸ਼ ਹੈ। ਉਹ ਕਹਿੰਦੇ ਨੇ ਕਿ ਛੇ ਦਿਨ ਲਗਾਤਾਰ ਹੋ ਗਏ ਇਦਾਂ ਦੀਆਂ ਧਮਕੀਆਂ ਆ ਰਹੀਆਂ, ਜੇ ਸ਼ਰਾਰਤ ਕਿਸੇ ਨੇ ਕਰਨੀ ਹੈ ਤਾਂ ਇੱਕ ਅੱਧੀ ਕੀਤੀ ਜਾਂਦੀ, ਪਰ ਚਲੋ ਮੰਨ ਲੈਂਦੇ ਹਾਂ ਸ਼ਰਾਰਤ ਹੈ, ਤੇ ਇਹਦਾ ਪਰਦਾਫਾਸ਼ ਕਿਉਂ ਨਹੀਂ ਹੋ ਪਾ ਰਿਹਾ? ਇਸ ਪੂਰੇ ਮੁੱਦੇ ਤੇ ਮੇਰੇ ਨਾਲ ਗੁਰਚਰਨ ਸਿੰਘ ਗਰੇਵਾਲ ਸਾਹਿਬ ਮੌਜੂਦ ਨੇ, ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਸਾਬਕਾ ਏਡੀਜੀਪੀ ਨੇ, ਉਹ ਵੀ ਜੁੜੇ ਹੋਏ ਨੇ। ਗਰੇਵਾਲ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਹੀ ਕਰ ਲੈਂਦੇ ਹਾਂ। ਦੇਖੋ, ਭਾਵੇਂ ਇਹ ਧਮਕੀ ਹੋਵੇ, ਜੋ ਮਰਜ਼ੀ ਹੋਵੇ, ਅਫਵਾਹ ਹੀ ਹੋਵੇ, ਪਰ ਇਹਦਾ ਫਰਕ ਤਾਂ ਪੈਂਦਾ ਨਾ। ਨਾਨਕ ਨਾਮ ਲੇਵਾ ਸਿੱਖ ਜਿਹੜੇ ਪੂਰੀ ਦੁਨੀਆ ਦੇ ਵਿੱਚ ਵਸਦੇ ਨੇ, ਗੈਰ ਸਿੱਖ ਵੀ ਇੱਕ ਲੱਖ ਜਿਹੜਾ ਸ਼ਰਧਾਲੂ ਨਤਮਸਤਕ ਹੁੰਦਾ, ਇਸ ਦਾ ਅਸਰ ਸ਼ਰਧਾਲੂਆਂ ਤੇ, ਉਹਨਾਂ ਦੀ ਆਸਥਾ ਤੇ। ਅੱਜ ਇੱਕ ਰਾਗੀ ਸਿੰਘ ਦਾ ਭਾਵੁਕ ਹੁੰਦਾ ਬਿਆਨ ਮੈਂ ਸੁਣਿਆ, ਉਹ ਕਹਿੰਦਾ ਯਾਰ ਇਸ ਮੁਕੱਦਸ ਸਥਾਨ ਵੱਲ ਤਾਂ ਕੋਈ ਦੇਖਦਾ ਮਾੜੀ ਅੱਖ ਨਾਲ ਨਹੀਂ, ਤੇ ਤੁਸੀਂ ਉਡਾਉਣ ਦੀਆਂ ਧਮਕੀਆਂ ਤੱਕ ਦੇ ਦਿੰਦੇ ਹੋ।
ਦੇਖੋ ਹਰਪ੍ਰੀਤ ਜੀ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਬੜਾ ਗੰਭੀਰ ਮਾਮਲਾ ਵਾ, ਤੇ ਜਿਵੇਂ ਸਾਡੇ ਚੀਫ ਸਕੱਤਰ ਸਾਹਿਬ ਨੇ, ਮੰਨਣ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਜਿਵੇਂ ਆਮ ਤੌਰ ਤੇ ਅੱਗੇ ਆਪਾਂ ਦੇਖਦੇ ਹਾਂ ਕੋਈ ਟ੍ਰੇਨ ਉਡਾਉਣ ਦੀ ਧਮਕੀ, ਕੋਈ ਜਹਾਜ਼ ਦੀ ਆ ਗਈ, ਕੋਈ ਸਕੂਲ ਦੀ ਆ ਗਈ, ਕੋਈ ਇੱਕ ਅੱਧੀ ਮੇਲ ਆਉਂਦੀ ਹੈ, ਪਰ ਇਹ ਲਗਾਤਾਰ ਅੱਜ ਚੌਥਾ ਦਿਨ ਆ ਤੇ ਪੰਜਵੀਂ ਮੇਲ ਹੈ।
ਹੂੰ ਹੂੰ ਜੀ ਹੂੰ ਹੂੰ
ਇਹਦਾ ਮਤਲਬ ਕੋਈ ਇਹਦੇ 'ਚ ਲੜੀ ਚੱਲ ਰਹੀ ਆ, ਇਹਦੇ ਪਿੱਛੇ ਕੋਈ ਸ਼ਰਾਰਤ ਜਿਹੜੀ ਆ ਬੜੀ ਵੱਡੀ ਆ, ਤੇ ਉਹ ਸ਼ਰਾਰਤ ਜਿਹੜੀ ਆ ਇਸ ਗੱਲ ਤੋਂ ਬੇਖੌਫ ਵੀ ਦਿਖਾਈ ਦਿੰਦੀ ਆ ਕਿ ਵੀ ਮੈਂ ਕਿਸੇ ਆਧੁਨਿਕ ਜਿਹੜਾ ਪੜਤਾਲੀਆ ਸਿਸਟਮ ਹੈ ਦੇਸ਼ ਦਾ, ਦੇਸ਼ ਕੋਲੇ ਬਹੁਤ ਵੱਡਾ ਸਿਸਟਮ ਹੈ, ਵੀ ਮੈਂ ਉਹਦੇ ਵਿੱਚ ਫੜਿਆ ਵੀ ਨਹੀਂ ਫੜਿਆ ਵੀ ਨਹੀਂ।
ਹੂੰ ਹੂੰ ਜੀ, ਹਾਂ, ਫਸ ਸਕਦਾ, ਹਾਂ।
ਤੇ ਜਿਹੜੀ ਜਿਹੜੀ ਅੱਜ ਸਾਡੀ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਫੜਿਆ ਗਿਆ, ਉਹਦੇ ਬਾਰੇ ਵੀ ਉਹਨਾਂ ਨੇ ਪੁਖਤਾ ਨਹੀਂ ਇਹ ਜਾਣਕਾਰੀ ਦਿੱਤੀ ਕਿ ਇਹ ਇਹੋ ਹੀ ਬੰਦਾ ਵਾ, ਹਾਲੇ ਉਹ ਪੁੱਛਗਿੱਛ ਦੀ ਗੱਲ ਕਰ ਰਹੇ ਨੇ।
ਹੂੰ ਹੂੰ ਹੂੰ
ਚਲੋ ਅਸੀਂ ਚਾਹੁੰਦੇ ਹਾਂ ਕਿ ਉਹ ਹੋਰ ਅੱਗੇ ਜਾਣ, ਪਰ ਇਹ ਆਵਾਮ ਦੇ ਅੰਦਰ ਇੱਕ ਆਵਾਜ਼ ਜ਼ਰੂਰ ਆ ਕਿ ਚਾਰ ਦਿਨ ਤੋਂ ਲੈ ਕੇ ਲਗਾਤਾਰ ਇੱਕ ਮੇਲ ਆ ਰਹੀ ਹੋਵੇ ਧਮਕੀ ਦੀ, ਤਾਂ ਸਾਡਾ ਜਿਹੜਾ ਜਿਹੜਾ ਸਿਸਟਮ ਹੈ ਉਹ ਇੰਨਾ ਚਾਕ ਚੌਬੰਦ ਨਹੀਂ ਹੈਗਾ ਕਿ ਅਸੀਂ ਉਸ ਨੂੰ ਲੱਭ ਸਕੀਏ।
ਹੂੰ ਹੂੰ ਹੂੰ
ਉਹ ਇਹ ਵੀ ਇੱਕ ਸਵਾਲ ਹੈ। ਹੁਣ ਜਿਹੜੀ ਗੱਲ ਤੁਸੀਂ ਕਹੀ ਸੀ ਇਹਨਾਂ ਦਰਬਾਰ ਸਾਹਿਬ ਦੇ ਵਿੱਚ ਸੰਗਤ ਦੀ ਆਮਦ ਦੀ, ਮੈਂ ਕੱਲ ਇਸੇ ਗੱਲ ਨੂੰ ਲੈ ਕੇ ਮੈਂ ਕੱਲ ਗਿਆ ਸੀ, ਖਾਸ ਤੌਰ ਤੇ ਦਰਸ਼ਨ ਮੇਲਾ ਕੀਤਾ, ਕਿਉਂਕਿ ਇਹ ਜਿਹੜਾ ਮਸਲਾ ਵਾ, ਇਸ ਮਸਲੇ ਤੇ ਵਾਰ ਜਿਹੜੇ ਆ ਉਹ ਕਈ ਤਰ੍ਹਾਂ ਦੇ ਨੇ।
ਜੀ, ਹੂੰ
ਪੰਜਾਬ ਮਾਹੌਲ ਖਰਾਬ ਕਰਨ ਦੀ ਗੱਲ ਆ, ਸਿੱਖਾਂ ਦੇ ਮੁਕੱਦਸ ਸਥਾਨ ਨੂੰ ਟਾਰਗੇਟ ਕਰਨ ਦੀ ਗੱਲ ਆ।
ਹੂੰ ਹੂੰ
ਇੱਥੇ ਜਿਸ ਢੰਗ ਨਾਲ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਮਰਯਾਦਾ ਤੇ ਸਿਧਾਂਤ ਦਿੱਤਾ ਚਾਰੇ ਵਰਨਾਂ ਦੇ ਲੋਕ ਜਿਹੜੇ ਆ ਜਦੋਂ ਇੱਥੇ ਦਰਸ਼ਨ ਕਰਨ ਆਉਂਦੇ ਆ, ਇਸ ਗਿਣਤੀ ਨੂੰ ਦੇਖ ਕੇ ਵੀ ਕਿਸੇ ਜੈਲਸ ਫੈਕਟਰ ਵੀ ਹੋ ਸਕਦਾ।
ਜੀ, ਹੂੰ ਬਿਲਕੁਲ ਹੋ ਸਕਦਾ।
ਪਰ ਮੈਂ ਮੈਂ ਤੁਹਾਨੂੰ ਜਾਣਕਾਰੀ ਦਿੰਦਾ, ਕੱਲ ਵੀ ਤੁਸੀਂ ਸ਼ਾਇਦ ਮੈਨੂੰ ਇੱਥੇ ਜਿਹੜਾ ਜੁਆਇਨ ਕਰਾਇਆ, ਕਿ ਮੈਂ ਦੇਖਿਆ ਤੁਹਾਡੇ ਪੱਤਰਕਾਰ ਵੀ ਉੱਥੇ ਸੀਗੇ ਕਿ ਕਿਸੇ ਤਰ੍ਹਾਂ ਉੱਥੇ ਭੈ ਨਾਂ ਦੀ ਕੋਈ ਚੀਜ਼ ਨਹੀਂ ਸੀਗੀ।
ਜੀ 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 ਹੂੰ ਹੂੰ
ਕੋਈ ਇਹ ਨਹੀਂ ਹੈਗਾ, ਕਿਉਂਕਿ ਹੁਣੇ ਛੁੱਟੀਆਂ ਖਤਮ ਹੋ ਕੇ ਹਟੀਆਂ, ਛੁੱਟੀਆਂ ਵਿੱਚ ਸਾਡੇ ਬਹੁਤ ਜ਼ਿਆਦਾ ਰਸ਼ ਹੁੰਦਾ, ਪਰ ਛੁੱਟੀਆਂ ਤੋਂ ਜਿਹੜਾ ਵਾ ਉਹ ਸੀਮਤ ਹੋ ਜਾਂਦਾ, ਜਿਵੇਂ ਤੁਸੀਂ ਆਪਣੇ ਵਿਜ਼ੂਅਲ ਵਿੱਚ ਵੀ ਆ ਰਹੇ ਹੋ ਕਿ ਮੈਂ ਕੱਲ ਦੇਖਿਆ, ਸਾਰੇ ਉਹਨਾਂ ਦੀ ਗੱਲਬਾਤ ਵੀ ਸੁਣੀ ਆ, ਉਹਨਾਂ ਨੇ ਕਿਹਾ ਵੀ ਨਹੀਂ ਕੋਈ ਐਸੀ ਗੱਲ ਨਹੀਂ, ਰੱਬ ਦਾ ਘਰ ਆ, ਅਸੀਂ ਬਗੈਰ ਡਰ ਤੇ ਭੈ ਤੋਂ ਆ ਰਹੇ ਹਾਂ।
ਜੀ। ਹੂੰ
ਚਲੋ ਸਿੱਖ ਨੇ ਤਾਂ ਆਉਣਾ ਹੀ ਹੁੰਦਾ, ਤੇ ਭੈ ਤਾਂ ਬਾਹਰ ਦਾ ਜਿਹੜਾ ਦੂਰੋਂ ਆਉਂਦੇ ਵਿਚਾਰੇ ਜਾਂ ਹੋਰ ਸੂਬਿਆਂ ਚੋਂ ਆਉਂਦੇ ਆ ਜਾਂ ਦੇਸ਼ਾਂ ਤੋਂ ਆਉਂਦੇ ਆ, ਉਹਨਾਂ ਦੇ ਕੋਈ ਅਸਰ ਸਕਦਾ।
ਹੂੰ ਹੂੰ
ਮੈਨੂੰ ਇਹ ਗੱਲ ਬਕਾਇਦਾ ਅੱਜ ਵੀ ਯਾਦ ਆ ਕਿ ਕਰੋਨਾ ਵੇਲੇ ਵੀ ਜਿਹੜੀ ਆ ਸੰਗਤ ਨੂੰ ਰੋਕਿਆ ਜਾਂਦਾ ਰਿਹਾ।
ਗਰੇਵਾਲ ਸਾਹਿਬ, ਇੱਕ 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 ਛੋਟਾ ਜਿਹਾ ਸਵਾਲ ਹੋਰ ਹੈ। ਚਲੋ ਮੈਂ ਮੰਨ ਲੈਂਦਾ ਕਿ ਸੰਗਤ ਦੇ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿੱਦਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸਾਨੂੰ ਵੀ ਮਜਬੂਰੀ 'ਚ ਦਿਖਾਣੀਆਂ ਪੈਂਦੀਆਂ ਨੇ ਕਿ ਚੱਪੇ ਚੱਪੇ ਦੀ ਤਲਾਸ਼ੀ ਹੋ ਰਹੀ ਹੈ, ਥਾਂ ਥਾਂ ਤਲਾਸ਼ੀ ਲਈ ਜਾ ਰਹੀ ਹੈ ਸਿਕਿਉਰਿਟੀਜ਼ ਵੱਲੋਂ ਜਾਂ ਸਿਕਿਉਰਿਟੀ ਵਧਾ ਦਿੱਤੀ ਜਾਂਦੀ ਹੈ। ਕੁਝ ਤਾਂ ਲੋਕ ਅਜਿਹੇ ਹੋਣਗੇ ਨਾ ਜਿਨ੍ਹਾਂ ਨੇ ਪ੍ਰੋਗਰਾਮ ਬਣਾਇਆ ਹੁੰਦਾ, ਅਗਲਾ ਕਹਿੰਦਾ ਯਾਰ ਦਸ ਦਿਨ ਠਹਿਰ ਕੇ ਚਲੇ ਜਾਂਗੇ, ਹਲੇ ਮਾਹੌਲ ਲੱਗਦਾ ਠੀਕ ਨਹੀਂ ਹੈ, ਵਾਰ-ਵਾਰ ਧਮਕੀਆਂ ਆ ਰਹੀਆਂ ਨੇ, ਥੋੜਾ ਫਰਕ ਤਾਂ ਪਏਗਾ ਨਾ। ਚਲੋ ਤੁਸੀਂ ਕਿਸੇ ਦੀ ਆਸਥਾ ਨੂੰ ਢਾਹ ਲਾ ਰਹੇ ਹੋ।
ਮੈਂ ਇਹ ਨਹੀਂ ਕਹਿੰਦਾਗਾ ਕਿ ਸੌ ਪਰਸੈਂਟ ਜਿਹੜਾ ਕਈ ਲੋਕਾਂ ਦੇ ਕਈ ਤਰ੍ਹਾਂ ਦੇ ਵਿਚਾਰ ਹੁੰਦੇ ਆ ਕਈ ਬੰਦੇ ਤਾਂ ਉੱਥੇ ਦਰਸ਼ਨ ਕਰਨ ਜਾਂਦੇ ਨੇ ਸ਼ਰਧਾਲੂ ਦੇ ਤੌਰ ਤੇ ਕਈ ਜਿਹੜੇ ਲੋਕ ਉੱਥੇ ਯਾਤਰੂ ਦੇ ਤੌਰ ਤੇ ਜਾਂਦੇ ਤੋ ਉਹ ਯਾਤਰੂ ਕਈ ਵਾਰੀ ਜਦੋਂ ਅਗਲਿਆਂ ਦਾ ਕੋਈ ਜਿਹੜਾ ਪ੍ਰੋਗਰਾਮ ਹੈ ਉਹ ਲੇਟ ਹੋ ਜਾਵੇ ਜਾਂ ਕੋਈ ਹੋਰ ਗੱਲ ਹੋ ਜਾਵੇ ਤਾਂ ਵੱਖਰੀ ਗੱਲ ਆ, ਪਰ ਮੈਂ ਇਹ ਕਹਿੰਦਾ ਇਸ ਤਰ੍ਹਾਂ ਦੀ ਕੋਈ ਉੱਥੇ ਭੈ ਨਾਂ ਦੀ ਚੀਜ਼ ਨਹੀਂ ਦਿਖਾਈ ਦਿੱਤੀ।
ਹੂੰ ਜੀ ਜੀ। ਜੀ ਜੀ। ਜੀ ਜੀ। ਹੂੰ
ਉਹਦਾ ਕਾਰਨ ਹੈ ਉਹਦਾ ਕਾਰਨ ਹੈ ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾ ਰੋਜ਼ ਸੁਣਨ ਨੂੰ ਮਿਲਦੀਆਂ, ਕੋਈ ਜਹਾਜ਼ ਵਾਸਤੇ ਆ ਗਈ ਵਾਸਤੇ ਆ ਗਈ, ਕਦੇ ਹਾਈ ਕੋਰਟ ਚ ਆ ਗਈ, ਕਦੇ ਕਿਤੇ ਆ ਗਈ, ਇਹ ਚੀਜ਼ਾਂ ਆਉਂਦੀਆਂ ਨੇ।
ਹੂੰ
ਪਰ ਇਹ ਗੱਲ ਠੀਕ ਹੈ ਕਿ ਇਹਨੂੰ ਬੜਾ ਸੀਰੀਅਸਲੀ ਲੈਣਾ ਚਾਹੀਦਾ, ਸਰਕਾਰ ਇਸ ਗੱਲ ਲਈ ਜਵਾਬਦੇਹ ਹੋਵੇ।
ਹੂੰ
ਜਵਾਬ ਸਾਨੂੰ ਮਿਲਣਾ ਚਾਹੀਦਾ, ਕਿਉਂਕਿ ਸਾਡਾ ਤੰਤਰ ਬਹੁਤ ਵੱਡਾ ਵਾ।
ਹੂੰ
ਤੋ ਸਾਨੂੰ ਇਸ ਗੱਲ ਲਈ ਬੜਾ ਜ਼ਰੂਰੀ ਹੈ ਕਿ ਸਰਕਾਰਾਂ
ਬਿਲਕੁਲ ਠੀਕ ਹੈ ਮਤਲਬ ਛੇ ਦਿਨ ਹੋ ਗਏ ਹੁਣ, ਤੁਹਾਡੀ ਗੱਲ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ, ਛੇ ਦਿਨ ਹੋ ਗਏ ਹੁਣ ਧਮਕੀਆਂ ਆ ਰਹੀਆਂ ਹੋਣ ਤੇ ਅਸੀਂ ਹਾਲੇ ਤੱਕ ਪਹੁੰਚ ਹੀ ਨਾ ਪਾਏ ਹੋਈਏ, ਇਹ ਬੜੀ ਹਾਸੋਹੀਣੀ ਜਿਹੀ ਗੱਲ ਲੱਗਦੀ ਹੈ। ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਤੁਹਾਨੂੰ ਵੀ ਇਹ ਪੂਰਾ ਮਸਲਾ ਸਿਰਫ ਸ਼ਰਾਰਤ ਨਾਲ ਜੁੜਿਆ ਲੱਗਦਾ ਕਿ ਕੋਈ ਸ਼ਰਾਰਤ ਕਰ ਰਿਹਾ, ਜਿਵੇਂ ਪਹਿਲਾਂ ਵੀ ਸ਼ਰਾਰਤ ਕਰਦੇ ਆ, ਫਲਾਣਾ ਮਾਲ ਉਡਾ ਦਿਆਂਗੇ, ਫਲਾਣਾ ਹਸਪੀਟਲ ਉਡਾ ਦਿਆਂਗੇ, ਫਲਾਣਾ ਸਕੂਲ ਉਡਾ ਦਿਆਂਗੇ, ਤੇ ਹੁਣ ਰੱਬ ਦੇ ਘਰ ਨੂੰ ਵੀ ਧਮਕੀ ਹੈ ਕਿ ਅਸੀਂ ਇਹ ਵੀ ਉਡਾ ਦਿਆਂਗੇ?
ਦੇਖੋ ਇੰਡੀਆ ਜੀ, ਸਤਿ ਸ਼੍ਰੀ ਅਕਾਲ। ਇੱਕ ਤੇ thank you for having me ਔਰ ਬਾਕੀ ਪੈਨਲਿਸਟ ਜਿਹੜੇ ਆਏ ਨੇ ਵੀ ਉਹਨਾਂ ਨੂੰ ਵੀ ਮੇਰੀ ਸਤਿ ਸ਼੍ਰੀ ਅਕਾਲ।
ਜੀ, ਜੀ ਸਰ।
ਗੱਲ ਸਿਰਫ ਇੰਨੀ ਹੈ ਜੀ ਕਿ ਇਹ ਗੱਲ ਬੜੀ ਅਨਹੋਣੀ ਹੈ ਕਿ ਗੁਰੂ ਰਾਮਦਾਸ ਦੇ, ਗੁਰੂ ਅਰਜਨ ਸਾਹਿਬ ਦੇ ਘਰ ਨੂੰ ਕੋਈ ਧਮਕੀ ਮਿਲੇ, ਉਹ ਵੀ ਸਾਂਝੀਵਾਲਤਾ ਦਾ ਸੈਂਟਰ, ਚਾਰ ਦਰਵਾਜ਼ੇ, ਚਾਰ ਦਰ, ਚਾਹੇ ਕੋਈ ਧਰਮ ਨੂੰ ਵਿਸ਼ਵਾਸ ਕਰਦਾ ਹੈ, ਚਾਹੇ ਧਰਮ ਨੂੰ ਵਿਸ਼ਵਾਸ ਨਹੀਂ ਕਰਦਾ, ਰੱਬ ਨੂੰ ਮੰਨਦਾ, ਰੱਬ ਨੂੰ ਨਹੀਂ ਮੰਨਦਾ ਉਹ ਵੀ ਇੱਥੇ ਆ ਸਕਦਾ ਹੈ।
ਹੂੰ ਹਾਂ, ਜੀ,
ਤੇ ਫਿਰ ਇਕੱਠੇ ਬਹਿ ਕੇ ਲੰਗਰ ਬੈਠ ਕੇ, ਚਾਹੇ ਉਹ ਅਮੀਰ ਆ, ਗਰੀਬ ਆ, ਦੋਸਤ ਆ, ਦੁਸ਼ਮਣ ਆ, ਇੱਕ ਲੰਗਰ 'ਚ ਬਹਿ ਕੇ ਲੰਗਰ ਛਕ ਸਕਦਾ ਹੈ ਤੇ ਫਿਰ ਅਰਦਾਸ ਬੇਨਤੀ ਕਰ ਸਕਦਾ ਹੈ ਕਿ ਮੇਰਾ ਵੀ ਭਲਾ ਕਰੋ ਤੇ ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਕਰੋ।
ਬਿਲਕੁਲ।
ਇਹੋ ਜਿਹੀ ਜਗ੍ਹਾ ਨੂੰ ਧਮਕੀ ਦੇਣੀ ਕੋਈ ਐਕਸਪਲੋਸਿਵ ਨਾਲ ਨੁਕਸਾਨ ਪਹੁੰਚਾਉਣ ਦੀ ਵਾਜਬ ਨਹੀਂ ਲੱਗਦੀ। ਲੱਗਦਾ ਹੈ ਕਿ ਹੋ ਸਕਦਾ ਇਹ ਝੂਠ ਹੀ ਹੋਏਗਾ, ਪਰ ਫੇਰ ਵੀ ਜਿਵੇਂ ਉਹਨਾਂ ਨੇ ਕਿਹਾ ਕਿ ਅੱਜ ਇੱਕ ਕੋਈ ਦੁਬੇ ਨਾਂ ਦਾ ਲੜਕਾ, ਉਹਨਾਂ ਨੇ ਕੋਈ ਇੰਜੀਨੀਅਰ, ਕੋਈ ਸੌਫਟਵੇਅਰ ਇੰਜੀਨੀਅਰ ਫੜਿਆ ਆ, ਇਹ ਤਾਂ ਦੱਸਿਆ, ਲੇਕਿਨ ਇਹ ਨਹੀਂ ਦੱਸਿਆ ਕਿ ਉਹਦਾ ਪਿਛੋਕੜ ਕੀ ਹੈ, ਉਹਦੀ ਉਹਦੀ ਬੈਕਗ੍ਰਾਉਂਡ ਕੀ ਹੈ ਤੇ ਉਹਦੀ ਮੋਟਿਵ ਕੀ ਸੀਗਾ। ਜਿੰਨੀ ਦੇਰ ਤੱਕ ਮੋਟਿਵ ਨਹੀਂ ਪਤਾ ਲੱਗਦਾ, ਉਨੀ ਦੇਰ ਤੱਕ ਇਹ ਗੱਲ ਕਹਿਣੀ ਕਿ ਇਹ ਸ਼ਰਾਰਤ ਹੈ ਕਿ ਨਹੀਂ ਸ਼ਰਾਰਤ ਹੈ, ਮੈਂ ਉਹਨੂੰ ਨਹੀਂ ਸਮਝੂੰਗਾ ਠੀਕ।
ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਜਦੋਂ ਹਿਰਾਸਤ ਵਿੱਚ ਲਿਆ ਉਸ ਤੋਂ ਬਾਅਦ ਵੀ ਅਪਡੇਟ ਇਹ ਹੈ ਕਿ ਇੱਕ ਹੋਰ ਈਮੇਲ ਆਈ ਹੈ ਧਮਕੀ ਭਰੀ, ਛੇਵੀਂ ਈਮੇਲ ਵੀ ਆ ਗਈ ਹੈ। ਜਦੋਂ ਪੁਲਿਸ ਪ੍ਰੈਸ ਕਾਨਫਰੰਸ ਕਰ ਰਹੀ ਸੀ ਉਸ ਤੋਂ ਬਾਅਦ ਈਮੇਲ ਆਈ ਹੈ।
ਬਿਲਕੁਲ ਠੀਕ ਹੈ ਜੀ। ਕਾਰਨ ਇਹ ਹੈ ਕਿ ਜਿਹੜੀਆਂ ਅਜੇ ਤੱਕ ਦੀ ਜੋ ਮੇਰੀ ਇਨਪੁਟਸ ਹੈ ਕਿ ਜਿਹੜੀਆਂ ਇਹ ਈਮੇਲਸ ਆ ਰਹੀਆਂ ਨੇ, ਆਈਪੀ ਐਡਰੈਸ ਤੇ ਆ ਰਹੀਆਂ ਨੇ, ਫੋਰਨ ਸਰਵਰ ਯੂਜ਼ ਹੋ ਰਹੇ ਨੇ, then dark web use ਹੋ ਰਿਹਾ ਹੈ, ਵੀਪੀਐਨ ਯੂਜ਼ ਹੋ ਰਿਹਾ ਹੈ, ਔਰ ਉਹਨੂੰ ਲੱਭਣ ਦੀ ਆਈਪੀ ਐਡਰੈਸਸ ਨੂੰ ਕੋਸ਼ਿਸ਼ ਕਰਦਿਆਂ ਕਰਦਿਆਂ ਇਸ ਲੜਕੇ ਤੱਕ ਪਹੁੰਚੇ ਨੇ, ਤਾਮਿਲਨਾਡੂ ਤੱਕ ਗੱਲ ਜਾਂਦੀ ਹੈ। ਇਹ ਸਾਰੀਆਂ ਕਹਾਣੀਆਂ ਇੱਕ ਪਾਸੇ ਆ ਇਹ ਤੇ ਇੱਕ ਤਫਤੀਸ਼ ਦਾ ਹਿੱਸਾ ਹੈ।
ਜੀ,
ਪਹਿਲੋਂ ਮੁੱਢਲੀ ਗੱਲ ਬਤੌਰ ਕ੍ਰਾਈਮ ਨੂੰ ਡੀਲ ਕਰਨ ਦੀ, ਸਿਕਿਉਰਿਟੀ ਨੂੰ ਡੀਲ ਕਰਨ ਦੀ ਹੈ ਕਿ ਕੋਈ ਅਜੇ ਤੱਕ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਸਾਰੇ ਕਾਸੇ ਦਾ ਮੋਟਿਵ ਕੀ ਹੈ, ਸ਼ਰਾਰਤ ਮੋਟਿਵ ਹੈ ਜਾਂ ਜਿਵੇਂ ਬਾਕੀ ਸਟੇਟ ਚ ਆਉਂਦੀਆਂ ਸੀ ਧਮਕੀਆਂ, ਜਿਵੇਂ ਇੱਕ ਪੈਨਲਿਸਟ ਸਾਡੇ ਕਹਿ ਰਹੇ ਸੀ, ਆਇਆ ਉਹ ਗੱਲ ਹੈ।
ਕਿ ਜਾਂ ਵਾਕਈ ਇਹਦੇ ਪਿੱਛੇ ਕੋਈ ਸੀਰੀਅਸ ਗਰੁੱਪ ਆ, ਸੀਰੀਅਸ ਗੈਂਗ ਆ, ਜਾਂ ਕੋਈ ਹੋਰ ਕੋਈ ਏਜੰਸੀ ਦਾ ਹੱਥ ਆ ਕਿਸੇ ਫੋਰਨ ਦਾ, ਕਿ ਜਿੰਨਾ ਜਿਹੜਾ Amritsar ਨੂੰ, ਇਸ ਰਿਲੀਜੀਅਸ ਸੈਂਟਰ ਨੂੰ, ਟੂਰਿਜ਼ਮ ਸਾਡੀ ਪੰਜਾਬ ਦੀ ਨੂੰ, ਜਿਵੇਂ ਪਹਿਲਗਾਮ ਦੇ ਇਨਸੀਡੈਂਟ ਤੋਂ ਬਾਅਦ ਜੇ ਐਂਡ ਕੇ the tourism hit ਹੋਈ, ਆਇਆ ਕੋਈ ਇਕਨੋਮਿਕ ਲਾਸ ਤੇ ਨਹੀਂ ਪਹੁੰਚਾਉਣਾ ਚਾਹੁੰਦਾ। ਇਹ ਸਾਰੀਆਂ ਗੱਲਾਂ ਸਾਈਬਰ ਕ੍ਰਾਈਮ ਸੈੱਲ ਪੰਜਾਬ ਦਾ, ਪੁਲਿਸ ਦਾ।
ਢਿੱਲੋਂ ਸਾਹਿਬ ਢਿੱਲੋਂ ਸਾਹਿਬ ਇੱਕ ਹੋਰ ਗੱਲ, ਤੁਹਾਨੂੰ ਯਾਦ ਹੋਏਗਾ ਕਿ ਕੁਝ ਸਮਾਂ ਪਹਿਲਾਂ ਹੀ ਜਿਹੜਾ ਪਹਿਲਗਾਮ ਵਾਲਾ ਇਨਸੀਡੈਂਟ ਹੁੰਦਾ, ਉਸ ਤੋਂ ਬਾਅਦ ਜਿਹੜਾ ਮਾਹੌਲ ਖਰਾਬ ਹੋਇਆ ਸੀ, ਤਾਂ ਆਰਮੀ ਦਾ ਇਹ ਦਾਅਵਾ ਸੀਗਾ ਕਿ ਸ੍ਰੀ ਦਰਬਾਰ ਸਾਹਿਬ ਵੀ ਨਿਸ਼ਾਨੇ ਤੇ ਸੀ, ਪਾਕਿਸਤਾਨ ਦੇ ਨਿਸ਼ਾਨੇ ਤੇ ਸੀ, ਅਟੈਕ ਕਰਨ ਦੇ ਨਿਸ਼ਾਨੇ ਤੇ ਸੀ। ਕੀ ਉਸ ਨਾਲ ਵੀ ਕੋਈ ਤਾਰ ਜੁੜਦੇ ਹੋਏ ਦਿਖ ਸਕਦੇ ਨੇ ਇਸ ਪੂਰੇ ਮਸਲੇ ਤੇ?
ਨਹੀਂ, ਮੈਂ ਉਹਨੂੰ ਇਸ ਕਰਕੇ ਕਨੈਕਟ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਕਰੂੰਗਾ।
ਹੂੰ ਹੂੰ
ਕਾਰਨ ਕਿ ਪਾਕਿਸਤਾਨ ਦੀ ਐਡਮਿਨਿਸਟ੍ਰੇਸ਼ਨ ਨੇ ਤੇ ਆਰਮੀ ਨੇ ਵੀ ਬਾਅਦ ਚ ਡਿਨਾਈ ਕੀਤਾ ਸੀ ਕਿ ਇਹੋ ਜਿਹੀ ਕੋਈ ਥ੍ਰੈਟ ਨਹੀਂ ਸੀ।
ਹੂੰ ਹੂੰ
ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਆ, ਜੇ ਕੋਈ ਸ਼ਰਾਰਤੀ ਅਨਸਰ ਕਿਸੇ ਵੀ ਜਗ੍ਹਾ ਤੇ, ਚਾਹੇ ਉਹ ਪਾਕਿਸਤਾਨ 'ਚ ਬੈਠਾ ਜਾਂ ਹਿੰਦੁਸਤਾਨ 'ਚ ਬੈਠਾ ਆ, ਕੋਈ ਮੋਡਿਊਲ ਬੈਠਾ ਆ, ਕਿਉਂਕਿ ਤੁਸੀਂ ਦੇਖਿਆ ਯੂਕਰੇਨ ਦੀ ਵਾਰ ਦੇ ਵਿੱਚ ਡਰੋਨ ਕਈ ਮਹੀਨਿਆਂ ਤੋਂ ਇੱਕ ਜਗ੍ਹਾ ਤੇ ਪਏ ਰਹੇ ਔਰ ਉਹਨਾਂ ਨੂੰ ਮੁੜ ਕੇ ਉੱਥੇ ਬੈਠੇ ਬੈਠੇ ਚਲਾ ਦਿੱਤਾ।
ਜੀ, ਹੂੰ ਹੂੰ ਜੀ ਹੂੰ
ਪਰ ਇੱਕ ਗੱਲ ਜਗਜ਼ਾਹਿਰ ਦੱਸਣਾ ਚਾਹੁੰਦਾ ਕਿ ਜਿਹੜੇ ਸੈਟੇਲਾਈਟ ਸਰਵੇਲੈਂਸ ਹੈ ਅਮਰੀਕਾ ਦੀ, ਰਸ਼ੀਆ ਦੀ, ਸਾਡੀ ਹੋ ਸਕਦਾ ਉਨੀ ਪਾਵਰਫੁਲ ਨਾ ਹੋਏ, ਉਹਨਾਂ ਤੋਂ ਇੱਕ ਇੰਚ ਵਿਹਲਾ ਨਹੀਂ ਹੈ।
ਹੂੰ ਜੀ
ਜੇ ਸਾਡੇ ਚੋਂ ਕੋਈ, ਚਾਹੇ ਪਾਕਿਸਤਾਨ ਸ਼ਰਾਰਤ ਕਰੇ ਜਾਂ ਕਿਸੇ ਹੋਰ ਕੰਟਰੀ ਦਾ ਮੋਡਿਊਲ ਕੋਈ ਸ਼ਰਾਰਤ ਕਰੇ ਦਰਬਾਰ ਸਾਹਿਬ ਨਾਲ, ਤੇ ਕਿਤੇ ਗੱਲ ਲੁਕੀ ਨਹੀਂ ਰਹਿ ਜਾਊਗੀ ਕਿ ਉਹ ਮਿਜ਼ਾਈਲ ਕਿੱਥੋਂ ਉੱਠੀ, ਉਹ ਡਰੋਨ ਕਿੱਥੋਂ ਉੱਠਿਆ ਤੇ ਕਿੱਥੇ ਗਿਆ।
ਹੂੰ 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 ਹੂੰ
because America ਵਰਗੀ ਕੰਟਰੀ ਦੇ ਜਿਹੜਾ ਸਰਵੇਲੈਂਸ ਸਿਸਟਮ ਹੈ ਸੈਟੇਲਾਈਟ ਦਾ, ਉਹ ਤੇ ਕੀੜੀ ਤੁਰਦੀ ਨੂੰ ਵੀ ਲੱਭ ਸਕਦੇ ਨੇ। ਇਸ ਕਰਕੇ ਸਾਨੂੰ ਨਿਸ਼ਫਿਕਰ ਰਹਿਣਾ ਚਾਹੁੰਦਾ ਹੈ ਚਾਹੀਦਾ ਹੈ ਕਿ ਕੋਈ ਸ਼ਰਾਰਤ ਕਰਕੇ ਇਹੋ ਜਿਹੀ ਧਾਰਮਿਕ ਜਗ੍ਹਾ ਤੇ ਨੁਕਸਾਨ ਕਰ ਦੇਗਾ।
ਹੂੰ ਹੂੰ
ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੀਆਂ ਧਮਕੀਆਂ ਨੇ ਇਹਦਾ ਉਸ ਆਪਰੇਸ਼ਨ ਸੰਧੂਰ ਦੇ ਪਾਕਿਸਤਾਨ ਨਾਲ ਕਨਫਲਿਕਟ ਨਾਲ ਕੋਈ ਲਿੰਕ ਹੋਏਗਾ।
ਹੂੰ ਠੀਕ ਹੈ। ਇੱਕ ਇੱਕ ਮੇਰਾ ਛੋਟਾ ਜਿਹਾ ਢਿੱਲੋਂ ਸਾਹਿਬ ਹੋਰ ਸਵਾਲ ਹੈ। ਅਮੂਮਨ ਤੌਰ ਤੇ ਤੁਸੀਂ ਵੀ ਅਜਿਹੇ ਬਹੁਤ ਸਾਰੇ ਕੇਸਿਸ ਦੇਖੇ ਨੇ, ਇੰਨਾ ਸਮਾਂ ਲੱਗ ਜਾਂਦਾ ਹੁੰਦਾ, ਲਗਭਗ ਇੱਕ ਹਫ਼ਤਾ ਲੱਗ ਗਿਆ ਈਮੇਲਸ ਆਂਦਿਆਂ ਨੂੰ, ਇੰਨਾ ਟਾਈਮ ਲੱਗ ਜਾਂਦਾ ਹੁੰਦਾ ਅਜਿਹੇ ਮਾਮਲੇ ਕ੍ਰੈਕ ਕਰਦੇ ਹੋਏ?
ਮੇਰੀ ਨੌਲੇਜ ਇਹ ਕਹਿੰਦੀ ਹੈ ਕਿ ਇਸ ਤੋਂ ਘੱਟ ਸਮਾਂ ਲੱਗਣਾ ਚਾਹੀਦਾ ਹੈ, ਇਹਨੂੰ ਪ੍ਰੋਐਕਟਿਵਲੀ ਲੈਣਾ ਚਾਹੀਦਾ ਸੀਗਾ। ਪਲੱਸ ਜਿਹੜੀ ਇਹਨਾਂ ਨੇ ਅੱਜ ਗੱਲ ਕੀਤੀ ਹੈ ਤੇ ਕੱਲ ਸ਼ਾਮ ਨੂੰ ਗੱਲ ਕੀਤੀ ਹੈ ਕਿ ਮੀਡੀਆ ਨੂੰ, ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ ਕਿ ਅਸੀਂ ਕੀ ਕਰ ਰਹੇ ਹਾਂ, ਕੀ ਹੋ ਰਿਹਾ ਆ, ਇਹ ਗਵਰਨਮੈਂਟ ਨੂੰ, ਜਿਹੜੀ ਸਰਕਾਰ ਹੈ ਮੌਜੂਦਾ, ਪਲੱਸ ਪੁਲਿਸ ਦੀ ਟੀਮਸ ਨੂੰ ਵੀ ਪ੍ਰੋਐਕਟਿਵਲੀ ਲੈਣਾ ਚਾਹੀਦਾ ਸੀਗਾ, ਕਿਉਂਕਿ Amritsar ਕੱਲੇ ਦੇ ਵਿੱਚ ਹੀ ਰਾਅ ਦਾ ਆਫਿਸ ਵੀ ਆ, ਆਈਬੀ ਦਾ ਵੀ ਆ, ਸਟੇਟ ਕਾਊਂਟਰ ਇੰਟੈਲੀਜੈਂਸ ਵੀ ਆ, ਸਟੇਟ ਦੀ ਇੰਟੈਲੀਜੈਂਸ ਵਿੰਗ ਵੀ ਬੈਠਾ ਆ, ਔਰ ਕੋਆਰਡੀਨੇਸ਼ਨ 'ਚ ਕੋਈ ਕਮੀ ਨਹੀਂ ਸੀ।
ਹੂੰ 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 ਹੂੰ
I think ਥੋੜਾ ਜਿਹਾ ਕੋਆਰਡੀਨੇਸ਼ਨ 'ਚ ਤੇ ਪ੍ਰੋਐਕਟਿਵਨੈਸ 'ਚ ਕਮੀ ਰਹੀ। ਹੁਣ ਵੀ ਮੈਂ ਰਿਕੁਐਸਟ ਕਰੂੰਗਾ ਆਪਣੇ ਤਜਰਬੇ ਤੋਂ ਕਿ ਸਰਕਾਰ ਨੂੰ, ਪੋਲੀਟੀਕਲ ਲੀਡਰਸ਼ਿਪ ਨੂੰ ਤੇ ਪੁਲਿਸ ਲੀਡਰਸ਼ਿਪ ਨੂੰ ਇਹ ਕਹਿਣਾ ਹੈ ਕਿ ਲੋਕਾਂ ਨੂੰ ਲੂਪ 'ਚ ਰੱਖਿਆ ਜਾਏ ਕਿ ਕੀ ਹੋ ਰਿਹਾ, ਤਾਂ ਕਰਕੇ ਬਿਨਾਂ ਮਤਲਬ ਤੋਂ ਲੋਕਾਂ 'ਚ ਡਰ ਨਾ ਆਏ।
ਹੂੰ ਜੀ ਜੀ ਹੂੰ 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 ਹੂੰ
ਪਰ ਇਸ ਥ੍ਰੈਟ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ ਤੇ ਆਉਣ ਵਾਲੇ ਸਮੇਂ ਵਾਸਤੇ, ਭਾਵ ਅੱਜ ਵਾਸਤੇ ਨਹੀਂ, ਆਉਣ ਵਾਲੇ ਵਾਸਤੇ ਇੱਕ ਕੋਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਿਲਡ ਕਰਨਾ ਚਾਹੀਦਾ ਹੈ, ਤਾਂ ਕਰਕੇ ਉਸ ਦਰਬਾਰ ਸਾਹਿਬ ਦੇ ਦੀ ਔਰ ਚਾਰ ਚੁਫੇਰੇ ਦੀ ਸਿਕਿਉਰਿਟੀ ਪੁਖਤਾ ਹੋ ਸਕੇ ਸਟਲ ਤਰੀਕੇ ਨਾਲ।
ਹੂੰ ਹੂੰ ਜੀ ਹੂੰ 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 ਹਾਂ ਹੂੰ ਹੂੰ ਬਿਲਕੁਲ ਠੀਕ। ਸੰਗਤ, ਹਾਂ ਜੀ
ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਮੈਂ ਆਪਣੇ ਤਜਰਬੇ ਤੋਂ, ਤੇ ਮੈਂ Amritsar ਵੀ ਰਿਹਾ, ਮੈਂ ਉੱਥੇ ਪੜ੍ਹਿਆ ਵੀ ਹਾਂ, ਇੱਕ ਤਜਰਬੇ ਤੋਂ ਗੱਲ ਕਹਿਣਾ ਚਾਹੂੰਗਾ ਕਿ ਸਾਨੂੰ ਗਵਰਨਮੈਂਟ ਆਫ ਇੰਡੀਆ ਦੀਆਂ ਪੈਰਾਮਿਲਟਰੀ ਫੋਰਸਸ ਦੀਆਂ ਦਰਬਾਰ ਸਾਹਿਬ ਦੇ ਚਾਰ ਚੁਫੇਰੇ ਡਿਊਟੀ ਲਗਾਉਣ 'ਚ ਸਖਤ ਮਨਾਹੀ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਭਾਵਨਾ ਨਾਲ, ਜਿਹੜੇ ਤਰੀਕੇ ਨਾਲ ਸਾਡੀ ਟ੍ਰੇਨਡ ਸਟੇਟ ਪੁਲਿਸ ਫੋਰਸ, ਜਿਹਨੂੰ ਜਾਣਕਾਰੀ ਹੈ ਧਰਮ ਦੇ ਪੱਖ ਤੋਂ, ਉਹਦੀ ਡਿਊਟੀ ਲਗਾਉਣ ਨਾਲ ਸਾਨੂੰ ਹੋਰ ਮੁਸ਼ਕਲਾਂ ਨਹੀਂ ਆਉਣਗੀਆਂ।
ਜੀ ਹੂੰ ਹੂੰ
ਇਸ ਕਰਕੇ ਸੀਆਈਐਸਐਫ, ਸੀਆਰਪੀਐਫ ਦਾ ਡਿਊਟੀ ਨਹੀਂ ਲਗਾਉਣੀ ਚਾਹੀਦੀ, ਕਿਉਂਕਿ ਸਟੇਟ ਪੰਜਾਬ ਕੋਈ ਡਿਸਟਰਬਡ ਸਟੇਟ ਨਹੀਂ।
ਹੂੰ ਹੂੰ ਬਿਲਕੁਲ ਠੀਕ ਹੈ। ਗਰੇਵਾਲ ਸਾਹਿਬ, ਤੁਸੀਂ ਤਾਂ ਕਹਿ ਰਹੇ ਹੋ ਕਿ ਅਸੀਂ ਹੋਮ ਮਿਨਿਸਟਰ ਤੱਕ ਪਹੁੰਚ ਕਰਾਂਗੇ। ਜੇ ਹੋਮ ਮਿਨਿਸਟਰ ਤੱਕ ਪਹੁੰਚ ਕਰੋਗੇ ਤਾਂ ਫਿਰ ਸੈਂਟਰਲ ਏਜੰਸੀਆਂ ਦਾ ਸਹਾਰਾ ਲੈਣਗੇ, ਫਿਰ ਉਹ ਸੈਂਟਰ ਫੋਰਸਸ ਵੀ ਭੇਜ ਸਕਦੇ ਨੇ। ਜਿਵੇਂ ਢਿੱਲੋਂ ਸਾਹਿਬ ਕਹਿੰਦੇ ਨੇ ਸਾਨੂੰ ਸੈਂਟਰ ਫੋਰਸਸ ਤਾਂ ਲਗਾਉਣੀਆਂ ਨਹੀਂ ਚਾਹੀਦੀਆਂ ਦਰਬਾਰ ਸਾਹਿਬ ਦੇ ਚੁਫੇਰੇ।
ਬਿਲਕੁਲ ਬਿਲਕੁਲ, ਢਿੱਲੋਂ ਸਾਹਿਬ ਦੀ ਇਸ ਗੱਲ ਨਾਲ ਮੈਂ ਸੌ ਬਟਾ ਸੌ ਪਰਸੈਂਟ ਸਹਿਮਤ ਹਾਂ।
ਹੂੰ
ਜੇ ਕੋਈ ਮਿਲਣਾ ਕਿਸੇ ਨੂੰ, ਉਹ ਟਾਈਮ ਦਿੰਦੇ ਆ ਜਾਂ ਨਹੀਂ ਦਿੰਦੇ, ਆਪਣੀ ਭਾਵਨਾ ਪ੍ਰਗਟ ਕੀਤੀ ਹੈ ਸਾਡੇ ਚੀਫ ਸੈਕਟਰੀ ਸਾਹਿਬ ਨੇ ਕਿ ਅਸੀਂ ਸਰਕਾਰ ਨੂੰ ਤਾਂ ਇਹ ਗੱਲ ਕਵਾਂਗੇ ਨਾ, ਕਿਉਂਕਿ ਇੱਥੇ BJP ਦੇ ਆਗੂ ਕਹਿ ਕੇ ਆਏ ਸੀ ਕੋਈ ਸਾਨੂੰ ਲੋੜ ਹੋਵੇ ਦੱਸੋ।
ਹੂੰ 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 ਹੂੰ
ਅਸੀਂ ਹੁਣ ਜਾਵਾਂਗੇ ਤਾਂ ਸਰਕਾਰ ਦੀ ਸਭ ਤੋਂ ਵੱਡੀ, ਜੇ ਕੋਈ ਗ੍ਰਹਿ ਮੰਤਰੀ ਹੁੰਦਾ ਨਾ ਜਿਹੜਾ ਸਾਰਾ ਕੁਝ ਦੇਖਦਾ, ਪਰ ਇਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ।
ਹੂੰ ਹੂੰ
ਮੈਂ ਤੁਹਾਨੂੰ ਇਸ ਗੱਲ ਨੂੰ ਕਲੀਅਰ ਕਰ ਦਿਆਂ, ਸੰਗਤ ਨੂੰ ਵੀ ਇਸ ਗੱਲ ਲਈ ਕਲੀਅਰ ਕਰ ਦਈਏ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਮਰਯਾਦਾ ਦੇ ਵਿੱਚ ਜਾਂ ਪਵਿੱਤਰਤਾ ਜਿਹੜੀ ਹੈ, ਜੋ ਪ੍ਰਿੰਸ ਦੀ ਪਵਿੱਤਰਤਾ, ਉਸ ਦੇ ਨਾਲ ਕਿਤੇ ਵੀ ਸਮਝੌਤਾ ਨਹੀਂ ਹੋਏਗਾ।
ਹੂੰ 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 ਜੀ ਜੀ ਹੂੰ ਹੂੰ
ਤੇ ਬਿਲਕੁਲ ਠੀਕ ਹੈ ਗੱਲ ਕਿ ਜਿਹੜੇ ਵੀ ਯਾਤਰੂ ਇੱਥੇ ਆਉਂਦੇ ਆ, ਉਹਨਾਂ ਯਾਤਰੂਆਂ ਦੀ ਭਾਵਨਾਵਾਂ ਨੂੰ ਸਮਝਣ ਵਾਲੀ ਫੋਰਸ ਜਿਹੜੀ ਆ ਉਹ ਪਹਿਲਾਂ ਵੀ ਕਾਫੀ ਆ ਇੱਥੇ, ਪਹਿਲਾਂ ਕੁਝ ਚਿੱਟ ਜਾਂ ਕੁਝ ਜਾਂ ਬਾਹਰ ਤਾਇਨਾਤ ਆ।
ਹੂੰ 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 ਜੀ
ਸੋ ਸਾਨੂੰ ਇੰਟੈਲੀਜੈਂਸ ਜਾਂ ਮਜ਼ਬੂਤ ਕਰਨਾ ਚਾਹੀਦਾ।
ਹੂੰ
ਫੋਰਸਾਂ ਤਾਂ ਅਸੀਂ ਬਹੁਤ ਲਾ ਲੈਂਦੇ ਆ, ਤੁਸੀਂ ਦੇਖੋ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਬੜੀਆਂ ਫੋਰਸਾਂ ਲੱਗੀਆਂ ਨੇ, ਕੀ ਉੱਥੇ ਸਾਰਾ ਕੁਝ ਸ਼ਾਂਤ ਹੋ ਗਿਆ?
ਹੂੰ ਜੀ ਹੂੰ
ਤੇ ਖਾਸ ਤੌਰ ਤੇ ਬਿਲਕੁਲ ਅਸੀਂ ਇਸ ਗੱਲ ਤੇ ਕਿਤੇ ਵੀ ਸਹਿਮਤ ਨਹੀਂ ਹੋਵਾਂਗੇ ਕਿ ਜਿਹੜੀਆਂ ਇੱਥੇ ਇਸ ਤਰ੍ਹਾਂ ਦੀਆਂ ਫੋਰਸਾਂ ਲਾ ਕੇ ਕੋਈ ਭੈ ਜਾਂ ਹੋਊਗਾ ਜਾਂ ਉਹਨਾਂ ਲੋਕਾਂ ਨੂੰ ਇੱਥੇ ਲਾਇਆ ਜਾਵੇ ਜਿਹੜੇ ਲੋਕ ਇੱਥੋਂ ਦੇ ਭਾਵਨਾ ਨੂੰ, ਇੱਥੋਂ ਦੇ ਲੋਕਾਂ ਦੀ ਬੋਲੀ ਨੂੰ, ਇੱਥੋਂ ਦੇ ਜਿਹੜੇ ਕਲਚਰ ਨੂੰ ਨਹੀਂ ਸਮਝ ਸਕਦੇ ਹੋਣਗੇ।
ਹੂੰ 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 ਠੀਕ ਹੈ। ਹੂੰ ਹਾਂ
ਸੋ ਅਸੀਂ ਇਹ ਮੰਨਦੇ ਹਾਂ ਕਿ ਤੁਸੀਂ ਜਿਹੜੀ ਪਹਿਲਾਂ ਸਾਡੇ ਪੰਜਾਬ ਦੀ ਪੁਲਿਸ ਲੱਗੀ ਆ ਉਸ ਦੀ ਕੋਈ ਸਪੋਰਟ ਤੇ ਜੇ ਕੋਈ ਬੰਬ ਸਕੁਐਡ ਵਾਲੇ ਆਏ ਸੀ ਜਾਂ ਉਹਨਾਂ ਨੇ ਦੇਖਿਆ, ਬਾਹਰੋਂ ਦੇਖਿਆ, ਜਿੱਥੋਂ ਦੇਖਿਆ, ਅਸੀਂ ਉਹਨੂੰ ਕੋਆਪਰੇਟ ਕੀਤਾ।
ਹਾਂ ਹੂੰ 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 ਹੂੰ
ਪਰ ਮੈਂ ਇੱਕ ਗੱਲ ਦੱਸ ਦਿਆਂ ਕਿ ਸੰਗਤ ਨੇ ਇੰਨੀ ਚੀਜ਼ ਨੂੰ ਵੀ ਜਿਹੜਾ ਉਹ ਬਾਹਲਾ ਪ੍ਰਵਾਨ ਨਹੀਂ ਕੀਤਾ।
ਜੀ
ਪਰ ਕਿਉਂਕਿ ਅਸੀਂ ਇਹ ਜਿਹੜੀਆਂ ਮੇਲਸ ਆਈਆਂ ਸੀ, ਇਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਹਰ ਤਰੀਕੇ ਨਾਲ ਅਸੀਂ ਸਪੋਰਟ ਕਰਦੇ ਹਾਂ, ਪਰ ਇੱਥੇ ਗੱਲ ਕਲੀਅਰ ਆ ਕਿ ਅਸੀਂ ਇੱਥੇ ਕਿਸੇ ਵੀ ਤਰ੍ਹਾਂ ਮਰਜ਼ਾਦਾ ਦੇ ਵਿੱਚ ਰੁਕਾਵਟ ਜਾਂ ਕੋਈ ਪਵਿੱਤਰਤਾ ਦੇ ਲਈ ਭੰਗਣਾ ਦੀ ਗੱਲ, ਉਹ ਅਸੀਂ ਕਿਤੇ ਵੀ ਸ਼੍ਰੋਮਣੀ ਕਮੇਟੀ ਬਰਦਾਸ਼ਤ ਨਹੀਂ
ਉਹ ਬਰਦਾਸ਼ਤ ਨਹੀਂ ਕਰੋਗੇ। ਢਿੱਲੋਂ ਸਾਹਿਬ ਕੁਝ ਐਡ ਆਨ ਕਰਨਾ ਚਾਹੁੰਦੇ ਨੇ, ਆ ਗਿਆ। ਹਾਂਜੀ ਢਿੱਲੋਂ ਸਾਹਿਬ, ਜਲਦੀ।
ਦੇਖੋ ਜੀ, ਮੈਂ ਐਡ ਆਨ ਇਹ ਕਰਨਾ ਚਾਹੁੰਦਾ ਹਾਂ ਕਿ ਦੇਖੋ, ਜਿਹੜੀ ਸਟੇਟ ਪੁਲਿਸ ਨੇ ਕ੍ਰਾਸ ਬਾਰਡਰ ਵਾਰ ਲੜੀ ਹੋਏ ਅੱਸੀਆਂ ਦੇ ਦਹਾਕਿਆਂ ਤੋਂ ਬਾਅਦ ਦੇ ਵਿੱਚ ਔਰ ਸਕਸੈਸਫੁਲੀ ਪੀਸ ਨੂੰ ਲਿਆਉਣ ਵਾਸਤੇ ਤਾਕਤ ਜ਼ੋਰ ਲਗਾਇਆ ਹੋਏ, ਸਟੇਟ ਪੁਲਿਸ ਦੇ ਵਿੱਚ ਕਾਬਲੀਅਤ ਹੈਗੀ ਹੈ, ਬਸ਼ਰਤੇ ਸਾਡੇ ਕੋਲੋਂ ਪੋਲੀਟੀਕਲ will ਤੇ ਪ੍ਰੋਫੈਸ਼ਨਲ ਤਰੀਕਾ ਹੈ ਵਰਤਣ ਦਾ। ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਦੇ ਆਉਣ ਵਾਲੀ ਸੰਗਤ ਤੇ ਦਰਬਾਰ ਸਾਹਿਬ ਦਾ ਚਾਰ ਚੁਫੇਰਾ, technical surveillance, C C T V cameras with artificial intelligence, cooperation between coordination ਜਿਹੜੀ S G P C, task force, state police, intelligence, counter intelligence ਔਰ ਸਟਲ ਤਰੀਕੇ ਨਾਲ ਇਹ ਸਾਰਾ ਕੁਝ ਇੱਕ ਸਪੈਸ਼ਲਾਈਜ਼ਡ ਟੂਰਿਜ਼ਮ ਪੁਲਿਸ ਬਣਾਉਣ ਦਾ ਇੱਕ ਵਾਰੀ ਗੱਲ ਚੱਲੀ ਸੀ, ਉਹਨੂੰ ਦੁਬਾਰਾ ਚੁੱਕਣਾ ਚਾਹੀਦਾ ਹੈ।
ਠੀਕ ਹੈ।
ਔਰ ਦਰਬਾਰ ਸਾਹਿਬ ਦੇ ਅੰਦਰ ਤੇ SGPC ਦੇ ਕੈਮਰਾਸ, ਕੰਟਰੋਲ ਰੂਮ ਮੈਂ ਚੰਗੀ ਤਰ੍ਹਾਂ ਦੇਖਿਆ, ਵੀਆਈਪੀ ਡਿਊਟੀਆਂ ਕਰਦੇ ਆ, ਵੀਵੀਆਈਪੀ ਡਿਊਟੀਆਂ ਕਰਦੇ ਆ, ਬੜੀ ਚੰਗੀ ਤਰ੍ਹਾਂ ਲੱਗਿਆ ਆ। ਲੇਕਿਨ ਗਾਂਧੀ ਗੇਟ ਵੱਲੋਂ, ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵੱਲੋਂ, ਘੀ ਮੰਡੀ ਵੱਲੋਂ ਜਾਂ ਚ ਗਲਿਆਰੇ ਦੇ ਬਾਹਰ ਜਿੱਧਰੋਂ ਸਾਡੇ ਰਸਤੇ ਨੇ, ਸਟੇਟ ਪੁਲਿਸ ਨੂੰ, ਸਟੇਟ ਗਵਰਨਮੈਂਟ ਨੂੰ ਉਹਦੇ ਤੇ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਕਿ ਲੈਂਸਸ ਕੈਮਰਾ ਉਹ ਲਗਾਏ ਜਾਣ ਜਿਨ੍ਹਾਂ 'ਚ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਆਇਡੈਂਟੀਫਿਕੇਸ਼ਨ ਦਾ ਪ੍ਰੋਸੀਜਰ ਹੈ। ਲੋਕਾਂ ਨੂੰ ਸਿਕਿਉਰਿਟੀ ਪੱਖੋਂ ਜਾਗਰੂਕ ਰੱਖਣਾ ਉਹਨਾਂ ਦਾ ਹੌਸਲਾ ਵਧਾਉਂਦਾ ਆ। ਲੇਕਿਨ ਦੁਬਾਰਾ ਰਿਪੀਟ ਕਰੂੰਗਾ, ਪੋਲੀਟੀਕਲ ਲਾਸ ਵੀ ਹੋਏਗਾ, ਪਬਲਿਕ ਨੂੰ ਵੀ ਸ਼ੱਕ ਪੈਦਾ ਹੋਣਗੇ ਜੇ ਅਸੀਂ ਪੈਰਾਮਿਲਟਰੀ ਫੋਰਸਸ ਨੂੰ ਦਰਬਾਰ ਸਾਹਿਬ ਦੇ ਇਰਦ ਗਿਰਦ ਲਗਾਉਂਦੇ।
ਜੀ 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 ਬਿਲਕੁਲ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਗਰੇਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਸ ਪੂਰੀ ਵਿਚਾਰ ਚਰਚਾ 'ਚ ਸ਼ਮੂਲੀਅਤ ਕਰਨ ਦੇ ਲਈ। ਸਾਡਾ ਮਕਸਦ ਇਹ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਵਾਲ, ਕੋਈ ਵਲਵਲਾ ਖੜਾ ਹੁੰਦਾ ਹੈ ਸੱਚਖੰਡ Sri HarmandirSahib ਦੀ ਸੁਰੱਖਿਆ ਨੂੰ ਲੈ ਕੇ, ਤਾਂ ਉਹਦਾ ਜਵਾਬ ਜ਼ਰੂਰ ਲਿਆ ਜਾਵੇ। ਛੇਵੀਂ ਮੇਲ ਆ ਚੁੱਕੀ ਹੈ, ਹਾਲਾਂਕਿ ਪੰਜ ਮੇਲਾਂ ਬਾਅਦ ਪੰਜਾਬ ਪੁਲਿਸ ਦਾ ਦਾਅਵਾ ਕਿ ਇੱਕ ਸ਼ਖਸ ਨੂੰ ਅਸੀਂ ਡਿਟੇਨ ਕੀਤਾ ਹੈ, ਪੁੱਛਗਿੱਛ ਜਾਰੀ ਹੈ, ਪਰ ਇਸੇ ਦੌਰਾਨ ਛੇਵੀਂ ਈਮੇਲ ਆ ਜਾਣਾ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਕਰਦੀ ਹੈ। ਉਮੀਦ ਕਰਦੇ ਹਾਂ, ਆਸ ਤੇ ਅਰਦਾਸ ਵੀ ਕਰਦੇ ਹਾਂ ਕਿ ਉਹ ਲੋਕ ਛੇਤੀ ਤੋਂ ਛੇਤੀ ਗ੍ਰਿਫਤਾਰ ਹੋਣ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।